ਧੰਨ ਧੰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਦੀ ਯਾਦ 'ਚ ਹਰ ਸਾਲ ਦੀ ਤਰ੍ਹਾਂ ਰਮਦਾਸ ਵਿਖੇ ਲੱਗਦੇ ਜੋੜ ਮੇਲੇ 'ਚ ਆਉਣ ਜਾਣ ਵਾਲੀਆਂ ਸੰਗਤਾਂ ਲਈ ਫਤਿਹਗੜ੍ਹ ਚੂੜੀਆਂ ਅਜਨਾਲਾ ਰੋਡ ਨਜ਼ਦੀਕ ਕਨਵੈਂਟ ਸਕੂਲ ਵਿਖੇ 3 ਦਿਨ ਲਈ ਲੰਗਰ ਚੱਲਦੇ ਹਨ। ਅਜਨਾਲਾ ਰੋਡ ਦੀਆਂ ਸੰਗਤਾਂ ਵੱਲੋਂ ਇਹ ਹਰ ਸਾਲ 3 ਦਿਨ ਲੰਗਰ ਲਗਾਏ ਜਾਂਦੇ ਹਨ। ਇਸ ਵਿੱਚ NRI ਵੀਰਾਂ ਦਾ ਵੀ ਸਹਿਯੋਗ ਹੁੰਦਾ ਹੈ ਅਤੇ ਇਹ ਲੰਗਰ ਰਮਦਾਸ ਆਉਣ ਜਾਣ ਵਾਲੀਆਂ ਸੰਗਤਾਂ ਲਈ ਲਗਾਏ ਜਾਂਦੇ ਹਨ ਅਤੇ ਇਸ ਨੂੰ ਤਿਆਰ ਕਰਨ ਵਿੱਚ ਅਜਨਾਲਾ ਰੋਡ ਦੀਆਂ ਸੰਗਤਾਂ ਤੋਂ ਇਲਾਵਾ ਇਲਾਕੇ ਭਰ ਦੀਆਂ ਸੰਗਤਾਂ ਵੀ ਸਹਿਯੋਗ ਕਰਦੀਆਂ ਹਨ ਅਤੇ ਸ਼ਹਿਰ ਦੀਆਂ ਸੰਗਤਾਂ ਵੀ ਸਹਿਯੋਗ ਕਰਦੀਆਂ ਹਨ ਅਤੇ ਇਹ ਲੰਗਰ ਲਗਾਤਾਰ ਦਿਨ ਰਾਤ ਚੱਲਦਾ ਹੈ ਅਤੇ ਇਸ ਵਿੱਚ ਵੱਖ-ਵੱਖ ਪ੍ਰਕਾਰ ਦੇ ਲੰਗਰ ਤਿਆਰ ਕੀਤੇ ਜਾਂਦੇ ਹਨ ਅਤੇ ਵੱਡੀ ਗਿਣਤੀ ਵਿੱਚ ਇੱਥੇ ਸੰਗਤਾਂ ਸੇਵਾ ਵੀ ਕਰਦੀਆਂ ਹਨ ਅਤੇ ਲੰਗਰ ਵੀ ਛਕਦੀਆਂ ਹਨ। ਦਿਖਾਉਂਦੇ ਹਾਂ ਤੁਹਾਨੂੰ ਖਾਸ ਰਿਪੋਰਟ।
ਅੱਜ ਅਜਨਾਲਾ ਰੋਡ ਵਿਖੇ ਧੰਨ ਧੰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦੀ ਯਾਦ ਨੂੰ ਸਮਰਪਿਤ 3 ਦਿਨ ਦਾ ਜਿਹੜਾ ਸਾਲਾਨਾ ਸਮਾਗਮ ਆ, ਅੱਜ ਉਹਦਾ ਆਖਰੀ ਦਿਨ ਆ ਤੇ ਗੁਰੂ ਕੇ ਲਾਡਲੀਆਂ ਫੌਜਾਂ ਜਿਹੜੀਆਂ ਨੇ ਉਹ ਬਹੁਤ ਸ਼ਰਧਾ ਦੇ ਨਾਲ ਸੇਵਾ ਕਰ ਰਹੀਆਂ ਨੇ ਤੇ ਲੰਗਰ ਚੱਲ ਰਹੇ ਨੇ। ਆਪਣਾ ਕੀ ਨਾਂ ਲੈਂਦੇ ਆ, ਤਿਆਰ ਹੋਣ ਡਿਆ ਵਾ। ਸਾਡੇ MC ਸਾਹਿਬ ਨੇ ਨਾਲ, ਸਾਡੇ ਛੋਟੇ ਭਰਾ ਨੇ ਨਾਲ, ਜਿਨ੍ਹਾਂ ਨੇ ਲਗਾਤਾਰ 15 ਤੋਂ 20 ਦਿਨ ਹੋ ਗਏ ਆ ਇਹ ਸੇਵਾ ਨੂੰ ਮਤਲਬ ਬਹੁਤ ਤਨ ਮਨ ਧਨ ਦੇ ਨਾਲ ਜਿਹੜਾ ਵਾ ਉਹ ਅੰਜਾਮ ਦਿੱਤਾ ਵਾ। ਤੇ ਮੈਂ ਇਹ ਵਿਸ਼ਵਾਸ ਦਿੰਦਾ ਤੁਹਾਨੂੰ ਕਿ ਜਿਹੜਾ ਇਸ ਤੋਂ ਬਾਅਦ ਸਾਡਾ ਜਿਹੜਾ ਅਗਲਾ ਜਿਹੜਾ ਸਾਡਾ ਹੈਗਾ ਵਾ, ਉਹ ਅਸੀਂ ਜਿਹੜੇ ਹੜ੍ਹ ਆਏ ਨੇ ਉਹਦੇ ਵਾਸਤੇ ਜਿੰਨੀ ਵੱਧ ਤੋਂ ਵੱਧ ਮਦਦ ਹੋਊਗੀ, ਅਸੀਂ ਇੱਕ ਟੀਮ ਵੱਲੋਂ, ਆਪਣੀ ਕਮੇਟੀ ਵੱਲੋਂ ਆਪਾਂ ਉਹਦੀ ਮਦਦ ਕਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਬੁੱਢਾ ਸਾਹਿਬ ਜੀ ਦੀ ਯਾਦ ਵਿੱਚ 3 ਦਿਨਾਂ ਤੋਂ ਫਤਿਹਗੜ੍ਹ ਚੂੜੀਆਂ ਦੀ ਸੰਗਤ ਵੱਲੋਂ, ਅਜਨਾਲਾ ਰੋਡ ਵੱਲੋਂ ਲੰਗਰ ਚੱਲਦਾ ਹੈ ਤੇ ਸਾਰੇ ਸ਼ਹਿਰ ਵਾਸੀ ਆ ਕੇ ਬੜੀ ਸ਼ਰਧਾ ਨਾਲ ਸੇਵਾ ਕਰਦੇ ਨੇ, ਛਕਦੇ ਨੇ ਤੇ ਬਾਬਾ ਬੁੱਢਾ ਸਾਹਿਬ ਜੀ ਦੇ ਰਮਦਾਸ ਜਾਣ ਵਾਲੀ ਸੰਗਤ ਵੀ ਇੱਥੋਂ ਪ੍ਰਸ਼ਾਦਾ ਪਾਣੀ ਛਕ ਕੇ ਜਾਂਦੇ ਨੇ।
ਸਾਰੀਆਂ ਸੰਗਤਾਂ ਵਾਸਤੇ ਇੱਥੇ ਹਰ ਤਰ੍ਹਾਂ ਦੇ ਪਕਵਾਨ ਬਣਦੇ ਨੇ ਹਰ ਸਾਲ ਤੇ ਲੋਕ ਬੜੀ ਸ਼ਰਧਾ ਨਾਲ ਛਕਦੇ ਆ। ਜਿਹੜਾ ਮਹੱਲਾ ਬੜੀ ਆਪਣੀ ਸ਼ਰਧਾ ਭਾਵਨਾ ਨਾਲ ਸੇਵਾ ਕਰਦਾ ਤੇ ਜੇ ਕੋਈ ਉਹ ਤੇ ਕੋਸ਼ਿਸ਼ ਕਰੀਦੀ ਆ ਕਿ ਕੋਈ ਕਮੀ ਪੇਸ਼ੀ ਨਾ ਰਹਿ ਜੇ, ਪਰ ਜੇਕਰ ਕੋਈ ਕਮੀ ਪੇਸ਼ੀ ਰਹਿ ਵੀ ਜਾਂਦੀ ਆ ਤਾਂ ਅਸੀਂ ਖਿਮਾ ਦੇ ਜਾਚਕ ਆ ਤੇ ਸਾਨੂੰ ਕੋਈ ਸੁਝਾਅ ਵੀ ਦੇ ਸਕਦਾ ਵੀ ਆਹ ਸੁਧਾਰ ਕੀਤਾ ਜਾਵੇ ਤੇ ਅਸੀਂ ਅੱਗੇ ਤੋਂ ਉਹ ਸੁਧਾਰ ਕਰਾਂਗੇ। ਬਹੁਤ ਬਹੁਤ ਧੰਨਵਾਦ।